ਸਾਹਿਬ ਪੁਲਿਸ ਸਟੇਸ਼ਨ ਦੇ ਵਿੱਚ ਮੁਕੱਦਮਾ ਨੰਬਰ 315 ਦਰਜ ਕੀਤਾ ਜਿਹਦੇ ਵਿੱਚ ਸੰਜਲਾ ਰਾਣੀ ਵੱਲੋਂ ਦਰਖਾਸਤ ਦਿੱਤੀ ਗਈ ਸੀ ਕੰਪਲੇਂਟ ਲਖਾਈ ਗਈ ਵੀ ਉਸ ਨੂੰ ਬੀਨਾ ਰਾਣੀ ਤੇ ਉਸਦੇ ਨਾਲ ਦੇ ਰਿਸ਼ਤੇ ਰਿਲੇਟਿਵ ਜਿਨ੍ਹਾਂ ਦੇ ਵਿੱਚ ਬਲਵੀਰ ਸਿੰਘ ਤੇ ਬਾਈ ਤਾਰਾ ਸਿੰਘ ਅਤੇ ਹੋਰ ਉਹਨਾਂ ਨੇ ਇਸ ਨੂੰ ਕੁੱਟਮਾਰ ਕੀਤੀ ਤੇ ਇਸ ਨੂੰ ਉਤੋਂ ਗੱਡੀ ਦੇ ਵਿੱਚ ਪਿਠਾ ਕੇ ਲੈ ਜਾ ਕੇ ਕੁੱਟਮਾਰ ਕਰਦੇ ਕਿ ਕਿਸੇ ਜਗ੍ਹਾ ਤੇ ਕਿਸ ਨੂੰ نیچے ਸਖਤਾ ਕਾਰਜ ਤੋਂ ਬਾਅਦ ਕੱਢ ਕੇ ਸकता ਤੇ ਇਹਦਾ ਇਹੀ ਸੀਗਾ ਵੀ ਪਹਿਲਾਂ ਇਸ ਦੇ ਜਿਹੜੀ ਇਹ ਸੰਜਣਾ ਰਾਣੀ ਹੈ ਇਹਦੀ ਪਹਿਲਾਂ ਪਰਮਜੀਤ ਸਿੰਘ ਜਿਹੜਾ ਹਸਬੰਡ ਹੈ ਉਹਦੇ ਹਸਬੰਡ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ ਤੇ ਉਹ ਜਿਹੜੀ ਅਕਿਊਜ਼ਡ ਹੈ ਵੀਨਾ ਰਾਣੀ ਇਸ ਕੇਸ ਦੇ ਵਿੱਚ ਉਹ ਉਸ ਨੂੰ ਛੱਡ ਕੇ ਜਾ ਚੁੱਕੀ ਸੀਗੀ ਤੇ ਇਹ ਇਸ ਦਾ ਹੁਣ ਉਸਨੇ ਆਖੇ ਦੀ ਕੁੱਟਮਾਰ ਕੀਤੀ ਉਸਦੇ ਉੱਤੇ ਪਰਚਾ ਮਾਮਲਾ ਕਿ ਉਸਨੇ ਇਸ ਨੂੰ ਚੱਕ ਕੇ ਲਗਾਈ ਕੁੱਟਮਾਰ ਕੀਤੀ ਹੈ ਜੋ ਕਾਨੂੰਨ ਨੂੰ ਆਪਦੇ ਹੱਥ ਚ ਲੈ ਆ ਤੇ ਜੇ ਉਹ ਉਹ ਨੂੰ ਕੋਈ ਕਿਸੇ ਕਿਸਮ ਦਾ ਕੋਈ ਇਸ ਦੇ ਖਿਲਾਫ ਕੰਪਲੇਂਟ ਸੀ ਤਾਂ ਪੁਲਿਸ ਕੋਲ ਲਿਉਣਾ ਚਾਹੀਦਾ ਸੀ ਨਾ ਕਿ ਇਸ ਨੂੰ ਐ ਕੁੱਟਮਾਰ ਕਰਕੇ ਉਸ ਨੂੰ ਚੱਕ ਕੇ ਲੈ ਕੇ ਜਾਣਾ ਤੇ ਉਸਤੇ ਕਾਨੂੰਨ ਨੂੰ ਆਪਣੇ ਹੱਥ ਚ ਲੈ ਆ ਇਸ ਲਈ ਕੀਤਾ ਅੰਡਰ ਸੈਕਸ਼ਨ 140 ਸਬਸੈਕਸ਼ਨ 3 115 355 ਤੇ 190 ਐਨ ਐਸ ਕੁਈ ਗਵਫਤਾਰੀ ਹੋਈ ਸਰ ਇੰਚ ਕਰ ਰਹੇ ਨੇ ਅੰਦਰ ٹیمਸ ਪੜੀਆਂ ਹੋਈਆਂ ਨੇ ਉਹਨਾਂ ਨੂੰ ਜਲਦ ਫੜ ਲਾ